Also
sir, ਇੱਕ ਅੱਜ ਹੁਣ ਜਿਹੜਾ ਇੱਕ ਚੱਲ ਰਿਹਾ ਕੰਟਰੋਵਰਸੀ ਚੱਲ ਰਹੀ ਦਿਲਜੀਤ ਦੁਸਾਂਝ ਨੂੰ ਲੈ ਕੇ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਹਾਂ। ਕਹਿੰਦੇ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੋ ਪਰਦਾ, ਜੇ ਮਨਸੂਰਾ ਚੁੱਪ ਕਰ ਰਹਿੰਦਾ ਸੂਲੀ ਕਾਸ ਨੂੰ ਚੜ੍ਹਦਾ। ਪਿਛਲੇ ਲੰਮੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰਕੇ ਸੀ ਕਿ ਸ਼ਾਇਦ ਖਾਮੋਸ਼ੀ ਹੀ ਬਿਹਤਰ ਹੈ, ਪਰ ਹਾਲਾਤ ਐਸੇ ਹੋ ਗਏ, ਦੋਸਤਾਂ ਨੇ ਕਿਹਾ ਕਿ ਕਮ ਸੇ ਕਮ ਇਸ ਮੌਜ਼ੂ 'ਤੇ, ਇਸ ਮਜ਼ਮੂਨ 'ਤੇ, ਇਸ ਟੌਪਿਕ 'ਤੇ ਬੋਲਣਾ ਜ਼ਰੂਰੀ ਹੈ। ਦੇਖੋ, ਇੱਕ ਤੁਸੀਂ ਫਿਜ਼ਾ ਨੂੰ ਨਹੀਂ ਵੰਡ ਸਕਦੇ, ਹਵਾ ਨੂੰ ਨਹੀਂ ਵੰਡ ਸਕਦੇ, ਖੁਸ਼ਬੂ ਨੂੰ ਨਹੀਂ ਵੰਡ ਸਕਦੇ, ਔਰ ਜ਼ਮੀਨ 'ਤੇ ਬਾਰਡਰ ਬਣ ਸਕਦੇ, ਆਕਾਸ਼ ਔਰ ਆਵਾਜ਼, ਪਰਿੰਦੇ, ਇਹਨਾਂ ਨੂੰ ਨਹੀਂ ਵੰਡ ਸਕਦੇ। ਇਸ ਕਰਕੇ ਦਲਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ, ਬਲਕਿ ਇੱਕ ਖਾਸ ਪਿੰਡ ਚੋਂ ਮੈਂ ਕਹਾਂਗਾ, ਦੁਸਾਂਝਾਂ 'ਚ ਪੈਦਾ ਹੋਏ, ਪਿੰਡਾਂ ਥਾਵਾਂ 'ਤੇ ਪੈਦਾ ਹੋ ਕੇ ਔਰ ਇੰਨਾ ਨਾਮ। ਜਦੋਂ ਮੈਂ ਏਟੀ ਥ੍ਰੀ 'ਚ ਗਿਆ ਪਹਿਲੀ ਵਾਰੀ ਕੈਨੇਡਾ, ਉਦੋਂ ਮਾਈਕਲ ਜੈਕਸਨ ਸਾਹਿਬ ਦਾ ਬੜਾ ਨਾਮ ਸੀ। ਫਿਰ ਹੋਰ ਆਉਂਦੇ ਗਏ, ਮੈਡੋਨਾ ਵਗੈਰਾ, ਵਾਟਐਵਰ, ਸੋ ਮੈਨੀ ਆਰਟਿਸਟ, ਪਰ ਮਾਈਕਲ ਜੈਕਸਨ ਕਮਾਲ ਸੀ। ਪੰਜਾਬੀ ਫੀਲਡ ਵਿੱਚ ਅਗਰ ਪਪੂਲੈਰਿਟੀ ਨੂੰ ਇੱਕ ਮੀਟਰ, ਇੱਕ ਕਸੌਟੀ, ਇੱਕ ਪਰਖ ਮੰਨੀ ਜਾਵੇ ਕਿ ਜਾਂ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ, ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਵੱਈਆਂ 'ਚ, ਪੰਜਾਬੀ ਆਰਟਿਸਟਾਂ 'ਚ ਇੰਨੀਆਂ ਮੰਜ਼ਲਾਂ ਕਿਸੇ ਨੇ ਸਰ ਨਹੀਂ ਕੀਤੀਆਂ। ਜਿੱਥੇ ਦਲਜੀਤ ਜੀ ਪਹੁੰਚ ਗਏ ਆ, ਉਹ ਇੱਕ ਪਿੰਡ ਦੇ ਨਹੀਂ, ਸਾਡੇ ਨਿਰੇ Punjab ਦੇ ਨਹੀਂ, ਪੂਰੇ ਭਾਰਤ ਦਾ ਫਖਰ ਬਣ ਗਏ ਆ। ਸੋ ਸਾਰਿਆਂ ਨੂੰ, ਜਿੱਥੇ ਪੰਜਾਬੀਆਂ ਨੂੰ ਮਾਣ ਹੈ, ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਕ ਹੈ, ਐਕਟਰ ਲੋਕ ਹੈ, ਹੋਰ ਜਿਹੜੇ ਸੰਜੀਦਾ, ਜਿਹੜਾ ਕਹਿੰਦੇ ਜਿਹੜੇ ਇਹ ਸੋਚਦੇ ਨਾ, ਤੇਰੇ ਆਜ਼ਾਦ ਬੰਦੋਂ ਕੀ ਨਾ ਇਹ ਦੁਨੀਆ ਨਾ ਉਹ ਦੁਨੀਆ, ਯਹਾਂ ਮਰਨੇ ਕੀ ਪਾਬੰਦੀ ਵਹਾਂ ਜੀਨੇ ਕੀ ਪਾਬੰਦੀ। ਜਿਹੜੇ ਲੋਕ ਸੁਹਿਰਦ ਨੇ, ਮਾਰਫਤ ਨੂੰ ਸਮਝਦੇ ਨੇ, ਸੂਫੀਜ਼ਮ ਨੂੰ ਸਮਝਦੇ ਨੇ, ਉਹ ਤਾਂ ਵੈਸੇ ਹੀ ਸਾਰੀ ਉਮਤ ਲਈ ਦੁਆ ਕਰਦੇ ਆ, ਐ ਮੇਰੇ ਮਾਲਕ। ਸਮਝਾਇਆ ਵੀ ਇਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ। ਨੋ ਡਾਊਟ ਬਹੁਤ ਵੱਡਾ ਦੁਖਾਂਤ ਵਾਪਰਿਆ ਪਹਿਲਗਾਮ 'ਚ। ਆਪਾਂ ਸਾਰਿਆਂ ਨੇ ਇੰਨੇ ਹੰਝੂ, ਇੰਨੇ ਗਮਜ਼ਦਾ ਹੋ ਗਏ।
ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ, ਇਹ ਫੇਰ ਵੀ ਸ਼ੁਕਰ ਕੀਤਾ, ਚਲੋ ਦੋ ਕੁ ਦਿਨ ਜੰਗ ਲੱਗੀ ਔਰ ਦੋਨੇ ਹੀ ਕੰਟਰੀਆਂ ਦੇ ਹੈੱਡ ਜਾਂ ਜਿਹੜੇ ਜਿਹੜੇ ਵੀ ਉਹਦੇ ਨਾਲ ਰਿਲੇਟਡ ਆ, ਅਸੀਂ ਮੈਂ ਤਾਂ ਕਹਿੰਦਾ ਸ਼ੁਕਰ ਕਰੋ ਦੋ ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ ਨਾ ਉਹਨਾਂ ਤੋਂ, ਤੇ ਬੇਕਸੂਰ ਮਾਸੂਮ ਲੋਕ ਮਰਨੇ ਸੀ। ਜਦ ਹੁਣ ਜੰਗ ਰੁਕ ਗਈ ਆ, ਚਲੋ ਗਿਲਾ ਸ਼ਿਕਵਾ ਹੋ ਸਕਦਾ, ਵਤਨ ਪ੍ਰਸਤ ਹੋਣਾ ਇਹ ਤਾਂ ਸਾਨੂੰ ਦੀਨ ਨੇ ਵੀ ਸਿਖਾਇਆ, ਮਜ਼ਹਬ ਨੇ, ਧਰਮ ਨੇ, ਕਿਤਾਬਾਂ ਨੇ, ਸਭ ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ, ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗ ਮੰਗਣੀ ਚਾਹੀਦੀ ਹੈ। ਲੇਕਿਨ ਜਿਹੜੀ ਕੱਟੜਤਾ, ਫਨੈਟਿਜ਼ਮ ਹੈ, ਹੁਣ ਜੇ ਤੇ ਦਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਬਾਅਦ ਜਾਂ ਇਹਨਾਂ ਦਿਨਾਂ 'ਚ ਹੀ, ਤਾਂ ਫਿਰ ਅਲੱਗ। ਉਹਨੂੰ ਕੀ ਪਤਾ ਸੀ, ਨਾ ਪ੍ਰੋਡਿਊਸਰਸ ਨੂੰ ਪਤਾ, ਨਾ ਦਲਜੀਤ ਜੀ ਨੂੰ ਪਤਾ। ਔਰ ਐਡਾ ਹੰਬਲ ਆਦਮੀ ਉਹ, ਉਹਨੇ ਬੜੇ ਸ਼ੌਕ ਨਾਲ ਉਹ ਕੰਮ ਕੀਤਾ ਹੋਏਗਾ। ਮੈਂ ਉਹਨਾਂ ਨੂੰ ਪੁਰਾਣਾ ਜਾਣਦਾ। ਇੱਕ ਆਵਾਜ਼ Punjab ਦੀ ਪ੍ਰੋਗਰਾਮ ਪੰਜਾਬੀ 'ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ, ਉਹਦੇ ਵਿੱਚ ਉਹ ਐਂਕਰ ਦੇ ਤੌਰ 'ਤੇ ਆਉਂਦੇ ਹੁੰਦੇ ਸੀ। ਮੈਨੂੰ ਉਦੋਂ ਦਾ ਯਾਦ ਆ, ਕੋਈ ਕੰਮ ਕਹਿ ਦਈਏ ਉਹਨਾਂ ਨੇ ਕਦੀ ਨਾ ਨਹੀਂ ਸੀ ਕੀਤੀ। ਐਂਕਰਿੰਗ ਕਰਦੇ ਸੀ, ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ। ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ, ਮੈਂ ਕਿਹਾ ਅੰਗਰੇਜ਼ੀ ਆਉਂਦੀ? ਕਹਿੰਦਾ ਲੈ ਫਲੂਐਂਟਲੀ। ਉਹਦੇ ਵਿੱਚ ਇੱਕ ਜਜ਼ਬਾ ਸੀ, ਇੱਕ ਮੈਨੀਫੈਸਟ ਦਾ ਵੀ ਉਹ ਜ਼ਿਕਰ ਕਰਦੇ ਆ, ਜਿੱਦਾਂ ਦਾ ਪੋਜ਼ੀਟਿਵ ਸੋਚਦਾ ਉੱਦਾਂ ਦਾ ਘਟਦਾ, ਉਹਦੇ ਮੁਕੱਦਰ 'ਚ ਸੀਗਾ। ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ, ਸਾਰੇ ਹੀ ਰਿਕਾਰਡ ਤੋੜਤੇ ਉਹਨੇ। ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ, ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਤੇ ਜੇ ਆਪਣੇ 'ਚ ਕੋਈ ਬੰਦਾ ਪੈਦਾ ਹੋ ਗਿਆ, ਐ ਭਾਰਤ ਵਾਸੀਓ, ਐ ਪੰਜਾਬੀਓ, ਉਹਨਾਂ ਨੂੰ ਕ੍ਰਿਟਿਸਾਈਜ਼ ਕਰਨ ਦੀ ਬਜਾਏ, ਆਹ ਟਰੋਲ ਸ਼ਰੋਲ ਜੋ ਵੀ ਵਟਐਵਰ ਕਰਦੇ ਆ ਤੁਸੀਂ, ਇਹ ਕਰਨ ਦੀ ਬਜਾਏ ਉਹਨੂੰ ਪਿਆਰ ਕਰੋ, ਉਹ ਪਿਆਰ ਦੇ ਕਾਬਿਲ ਆ। ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ। ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਆ, ਕਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਬੱਸਿਸ ਲੈ ਕੇ ਗਏ ਵਾਜਪਾਈ ਸਾਹਿਬ, ਹੁਣ ਮੌਜੂਦਾ।